ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗੁਰਦਾਸਪੁਰ ਤੋਂ ਤੇ ਸਾਡੇ ਸੁਪਰਵਿਜ਼ਨ ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਹੇਮੰਤ ਸ਼ਰਮਾ ਜੀ, ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਕਿਉਂਕਿ ਫੈਸਟਿਵ ਸੀਜ਼ਨ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ। ਉਹਦੇ ਸਿਲਸਿਲੇ 'ਚ ਕੰਟੀਨਿਊਸ ਰੇਡਸ ਹੋ ਰਹੀਆਂ ਵਾ ਤੇ ਚੈਕਿੰਗ ਚੱਲ ਰਹੀਆਂ ਵਾ, ਨਾਕੇਬੰਦੀ ਵੀ ਲਾਈ ਜਾ ਰਹੀ ਆ। ਇਸ ਦੌਰਾਨ ਕੱਲ੍ਹ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਹਣ ਦੀ ਸਮੱਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਈਟੀਓ ਸਾਹਿਬ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੇਡ ਕੀਤਾ ਜੀ ਤੇ 905 ਕਿਲੋ ਲਾਹਣ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਕੁ ਲੀਟਰ ਇਲਿਸਿਟ ਲੀਕਰ ਸੀ ਜੋ ਪਲਾਸਟਿਕ ਦੇ ਪਾਊਚ 'ਚ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ, ਉਹ ਰਿਕਵਰੀ ਕੀਤੀ ਆ। ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ। ਇਹ ਤੇ ਮਤਲਬ ਕਿ ਸਾਡੀ ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾਂ ਅਲਾਉਡ ਨਾ ਕਰੀਏ, ਚਾਹੇ ਉਹ, ਔਰ ਜ਼ਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲਿਸਿਟ ਲੀਕਰ ਨੂੰ ਲੈ ਕੇ ਹੋਇਆ ਪਿਆ ਵਾ, ਕਿਉਂਕਿ ਉਹਦੇ ਨਾਲ ਅੱਗੇ ਵੀ ਕੈਜੂਅਲਟੀਜ਼ ਹੋਈ ਆ। ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਵਾ ਕਿ ਇਹਦਾ ਸੇਵਨ ਨਾ ਕਰੋ, ਇਹਦੇ ਨਾਲ ਹਾਰਮਸ ਬੜੇ ਹੁੰਦੇ ਆ। ਕੈਂਪਸ ਵੀ ਲਾ ਰਹੇ ਆ ਤੇ ਨਾਕਾਬੰਦੀ ਵੀ ਇਹਦੇ ਕਰਕੇ, ਔਰ ਇਹਦੇ ਸਿਲਸਿਲੇ 'ਚ ਕੰਟੀਨਿਊਸਲੀ ਰੇਡ ਸਾਰੇ ਪਾਸੇ ਜਿੱਥੇ ਇਲਿਸਿਟ ਪ੍ਰੋਨ ਏਰੀਆ ਵਾ, ਸਾਨੂੰ ਪਤਾ ਲੱਗਦਾ ਆ, ਉੱਥੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਹੈ।
ਕੁਝ ਏਰੀਏ ਜਿਹੜੇ ਬਦਨਾਮ ਹੈ, ਜਿੱਦਾਂ ਦਰਿਆ ਦੇ ਕੰਢੇ ਏਰੀਏ ਹੋ ਗਏ ਤੇ
ਲਗਾਤਾਰ ਰੇਡ ਕਰ ਰਹੇ ਆ, ਉੱਥੇ ਲਗਾਤਾਰ ਰੇਡ ਚੱਲ ਰਹੀ ਆ ਸਰ। ਉੱਥੇ ਹੁੰਦੀ ਆ। ਪਿਛਲੇ ਹਾਰਡਲੀ ਥੋੜੇ ਦਿਨਾਂ ਪਹਿਲਾਂ ਆਪਾਂ ਉੱਥੋਂ ਕੋਈ 50-60 ਹਜ਼ਾਰ ਲੀਟਰ ਲਾਹਣ ਡਿਸਟਰੋਏ ਕੀਤੀ ਸੀ ਉਹਦੇ ਲਾਗੇ ਜਾ ਕੇ, ਔਰ ਇਹ ਕੰਟੀਨਿਊਸ ਚੱਲਦਾ ਰਹੇਗਾ। ਆਪ ਦੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਜਿਹੜੇ ਇਲਿਸਿਟ ਲੀਕਰ ਆ, ਇਹ ਬਹੁਤ ਹਾਰਮਫੁਲ ਆ, ਕਿਉਂਕਿ ਅੱਜ ਕੱਲ੍ਹ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਕ ਬਹੁਤ ਨੁਕਸਾਨ ਹੁੰਦਾ ਵਾ, ਲਿਵਰ ਫੇਲ ਹੋ ਜਾਂਦੀ, ਅੱਖਾਂ ਦੀ ਰੋਸ਼ਨੀ ਚਲ ਜਾਂਦੀ, ਈਵਨ ਹਿਊਮਨ ਲਾਈਫ ਦੀ ਕੈਜੂਅਲਟੀਜ਼ ਹੋ ਜਾਂਦੀਆਂ ਵਾ। ਇਹਦੇ ਕਰਕੇ ਗਵਰਨਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ ਤੇ ਸਾਡੇ ਐਕਸਾਈਜ਼ ਇੰਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ, ਇਹਨਾਂ ਦੇ ਵੀ ਏਰੀਏ 'ਚ ਕੰਟੀਨਿਊਸ ਇਹਨਾਂ ਦੀ ਨਾਕਾਬੰਦੀ ਚੱਲ ਰਹੀ ਆ ਉਧਰ, ਔਰ ਜੋ ਜੋ ਇਲਿਸਿਟ ਪ੍ਰੋਨ ਏਰੀਆ ਇਹਨਾਂ ਦੀ ਸਾਈਡ ਤੇ, ਉਧਰ ਵੀ ਰੇਡਸ ਚੱਲ ਰਹੀਆਂ ਵਾ। ਈਟੀਓ ਸਾਹਿਬ ਦੇ ਡਾਇਰੈਕਸ਼ਨ ਨਾਲ ਸਾਡੇ ਗੁਰਦਾਸਪੁਰ 1 'ਚ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਲਿਆ ਜਾਂਦਾ। ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗੁਰਦਾਸਪੁਰ ਤੋਂ ਤੇ ਸਾਡੇ ਸੁਪਰਵਿਜ਼ਨ ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਹੇਮੰਤ ਸ਼ਰਮਾ ਜੀ, ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਕਿਉਂਕਿ ਫੈਸਟਿਵ ਸੀਜ਼ਨ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ। ਉਹਦੇ ਸਿਲਸਿਲੇ 'ਚ ਕੰਟੀਨਿਊਸ ਰੇਡਸ ਹੋ ਰਹੀਆਂ ਵਾ ਤੇ ਚੈਕਿੰਗ ਚੱਲ ਰਹੀਆਂ ਵਾ, ਨਾਕੇਬੰਦੀ ਵੀ ਲਾਈ ਜਾ ਰਹੀ ਆ। ਇਸ ਦੌਰਾਨ ਕੱਲ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਹਣ ਦੀ ਸਮੱਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਈਟੀਓ ਸਾਹਿਬ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੇਡ ਕੀਤਾ ਜੀ ਤੇ 905 ਕਿਲੋ ਲਾਹਣ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਕੁ ਲੀਟਰ ਇਲਿਸਿਟ ਲੀਕਰ ਸੀ ਜੋ ਪਲਾਸਟਿਕ ਦੇ ਪਾਊਚ 'ਚ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ, ਉਹ ਰਿਕਵਰੀ ਕੀਤੀ ਆ। ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ। ਇਹ ਤੇ ਮਤਲਬ ਕਿ ਸਾਡੀ ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾਂ ਅਲਾਉਡ ਨਾ ਕਰੀਏ, ਚਾਹੇ ਉਹ, ਔਰ ਜ਼ਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲਿਸਿਟ ਲੀਕਰ ਨੂੰ ਲੈ ਕੇ ਹੋਇਆ ਪਿਆ ਵਾ, ਕਿਉਂਕਿ ਉਹਦੇ ਨਾਲ ਅੱਗੇ ਵੀ ਕੈਜੂਅਲਟੀਜ਼ ਹੋਈ ਆ। ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਵਾ ਕਿ ਇਹਦਾ ਸੇਵਨ ਨਾ ਕਰੋ, ਇਹਦੇ ਨਾਲ ਹਾਰਮਸ ਬੜੇ ਹੁੰਦੇ ਆ। ਕੈਂਪਸ ਵੀ ਲਾ ਰਹੇ ਆ ਤੇ ਨਾਕਾਬੰਦੀ ਵੀ ਇਹਦੇ ਕਰਕੇ, ਔਰ ਇਹਦੇ ਸਿਲਸਿਲੇ 'ਚ ਕੰਟੀਨਿਊਸਲੀ ਰੇਡ ਸਾਰੇ ਪਾਸੇ ਜਿੱਥੇ ਇਲਿਸਿਟ ਪ੍ਰੋਨ ਏਰੀਆ ਵਾ, ਸਾਨੂੰ ਪਤਾ ਲੱਗਦਾ ਆ, ਉੱਥੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਹੈ।
ਕੁਝ ਏਰੀਏ ਜਿਹੜੇ ਬਦਨਾਮ ਹੈ, ਜਿੱਦਾਂ ਦਰਿਆ ਦੇ ਕੰਢੇ ਏਰੀਏ ਹੋ ਗਏ ਤੇ ਉਹ
ਲਗਾਤਾਰ ਰੇਡ ਕਰ ਰਹੇ ਆ, ਉੱਥੇ ਲਗਾਤਾਰ ਰੇਡ ਚੱਲ ਰਹੀ ਆ ਸਰ। ਉੱਥੇ ਹੁੰਦੀ ਆ। ਪਿੱਛੇ ਦੇ ਹਾਰਡਲੀ ਥੋੜੇ ਦਿਨਾਂ ਪਹਿਲਾਂ ਆਪਾਂ ਉੱਥੋਂ ਕੋਈ 50-60 ਹਜ਼ਾਰ ਲੀਟਰ ਲਾਹਣ ਡਿਸਟਰੋਏ ਕੀਤੀ ਸੀ ਉਹਦੇ ਲਾਗੇ ਜਾ ਕੇ, ਔਰ ਇਹ ਕੰਟੀਨਿਊਸ ਚੱਲਦਾ ਰਹੇਗਾ। ਆਪ ਦੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਜਿਹੜੇ ਇਲਿਸਿਟ ਲੀਕਰ ਆ, ਇਹ ਬਹੁਤ ਹਾਰਮਫੁਲ ਆ, ਕਿਉਂਕਿ ਅੱਜ ਕੱਲ੍ਹ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਕ ਬਹੁਤ ਨੁਕਸਾਨ ਹੁੰਦਾ ਵਾ, ਲਿਵਰ ਫੇਲ ਹੋ ਜਾਂਦੀ, ਅੱਖਾਂ ਦੀ ਰੋਸ਼ਨੀ ਚਲ ਜਾਂਦੀ, ਈਵਨ ਹਿਊਮਨ ਲਾਈਫ ਦੀ ਕੈਜੁਅਲਟੀਜ਼ ਹੋ ਜਾਂਦੀਆਂ ਵਾ। ਇਹਦੇ ਕਰਕੇ ਗਵਰਨਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ। ਤੇ ਸਾਡੇ ਐਕਸਾਈਜ਼ ਇੰਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ, ਇਹਨਾਂ ਦੇ ਵੀ ਏਰੀਏ 'ਚ ਕੰਟੀਨਿਊਸ ਇਹਨਾਂ ਦੀ ਨਾਕਾਬੰਦੀ ਚੱਲ ਰਹੀ ਆ ਉਧਰ, ਔਰ ਜੋ ਜੋ ਇਲਿਸਿਟ ਪ੍ਰੋਨ ਏਰੀਆ ਇਹਨਾਂ ਦੀ ਸਾਈਡ ਤੇ, ਉਧਰ ਵੀ ਰੇਡਸ ਚੱਲ ਰਹੀਆਂ ਵਾ। ਈਟੀਓ ਸਾਹਿਬ ਦੇ ਡਾਇਰੈਕਸ਼ਨ ਨਾਲ ਸਾਡੇ ਗੁਰਦਾਸਪੁਰ 1 'ਚ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਲਿਆ ਜਾਂਦਾ। ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗੁਰਦਾਸਪੁਰ ਤੋਂ ਤੇ ਸਾਡੇ ਸੁਪਰਵਿਜ਼ਨ ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਹੇਮੰਤ ਸ਼ਰਮਾ ਜੀ, ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ, ਕਿਉਂਕਿ ਫੈਸਟਿਵ ਸੀਜ਼ਨ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ। ਉਹਦੇ ਸਿਲਸਿਲੇ 'ਚ ਕੰਟੀਨਿਊਸ ਰੇਡਸ ਹੋ ਰਹੀਆਂ ਵਾ ਤੇ ਚੈਕਿੰਗ ਚੱਲ ਰਹੀਆਂ ਵਾ, ਨਾਕੇਬੰਦੀ ਵੀ ਲਾਈ ਜਾ ਰਹੀ ਆ। ਇਸ ਦੌਰਾਨ ਕੱਲ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਹਣ ਦੀ ਸਮੱਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਈਟੀਓ ਸਾਹਿਬ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੇਡ ਕੀਤਾ ਜੀ ਤੇ 905 ਕਿਲੋ ਲਾਹਣ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਕੁ ਲੀਟਰ ਇਲਿਸਿਟ ਲੀਕਰ ਸੀ ਜੋ ਪਲਾਸਟਿਕ ਦੇ ਪਾਊਚ 'ਚ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ, ਉਹ ਰਿਕਵਰੀ ਕੀਤੀ ਆ। ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ। ਇਹ ਤੇ ਮਤਲਬ ਕਿ ਸਾਡੀ ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾਂ ਅਲਾਉਡ ਨਾ ਕਰੀਏ, ਚਾਹੇ ਉਹ, ਔਰ ਜ਼ਿਆਦਾ ਫੋਕਸ ਗਵਰਨਮੈਂਟ ਦਾ ਇਸ ਵੇਲੇ ਇਲਿਸਿਟ ਲੀਕਰ ਨੂੰ ਲੈ ਕੇ ਹੋਇਆ ਪਿਆ ਵਾ, ਕਿਉਂਕਿ ਉਹਦੇ ਨਾਲ ਅੱਗੇ ਵੀ ਕੈਜੁਅਲਟੀਜ਼ ਹੋਈ ਆ। ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਵਾ ਕਿ ਇਹਦਾ ਸੇਵਨ ਨਾ ਕਰੋ, ਇਹਦੇ ਨਾਲ ਹਾਰਮਸ ਬੜੇ ਹੁੰਦੇ ਆ। ਕੈਂਪਸ ਵੀ ਲਾ ਰਹੇ ਆ ਤੇ ਨਾਕਾਬੰਦੀ ਵੀ ਇਹਦੇ ਕਰਕੇ, ਔਰ ਇਹਦੇ ਸਿਲਸਿਲੇ 'ਚ ਕੰਟੀਨਿਊਸਲੀ ਰੇਡ ਸਾਰੇ ਪਾਸੇ ਜਿੱਥੇ ਇਲਿਸਿਟ ਪ੍ਰੋਨ ਏਰੀਆ ਵਾ, ਸਾਨੂੰ ਪਤਾ ਲੱਗਦਾ ਆ, ਉੱਥੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਹੈ।
ਕੁਝ ਏਰੀਏ ਜਿਹੜੇ ਬਦਨਾਮ ਹੈ, ਜਿੱਦਾਂ ਦਰਿਆ ਦੇ ਕੰਢੇ ਏਰੀਏ ਹੋ ਗਏ ਤੇ
ਲਗਾਤਾਰ ਰੇਡ ਕਰ ਰਹੇ ਆ, ਉੱਥੇ ਲਗਾਤਾਰ ਰੇਡ ਚੱਲ ਰਹੀ ਆ ਸਰ। ਉੱਥੇ ਹੁੰਦੀ ਆ। ਪਿੱਛੇ ਦੇ ਹਾਰਡਲੀ ਥੋੜੇ ਦਿਨਾਂ ਪਹਿਲਾਂ ਆਪਾਂ ਉੱਥੋਂ ਕੋਈ 50-60 ਹਜ਼ਾਰ ਲੀਟਰ ਲਾਹਣ ਡਿਸਟਰੋਏ ਕੀਤੀ ਸੀ।
ਉਹਦੇ ਲਾਗੇ ਜਾ ਕੇ, ਔਰ ਇਹ ਕੰਟੀਨਿਊਸ ਚੱਲਦਾ ਰਹੇਗਾ। ਆਪ ਦੇ ਜ਼ਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਜਿਹੜੇ ਇਲਿਸਿਟ ਲੀਕਰ ਆ, ਇਹ ਬਹੁਤ ਹਾਰਮਫੁਲ ਆ, ਕਿਉਂਕਿ ਅੱਜ ਕੱਲ੍ਹ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਕ ਬਹੁਤ ਨੁਕਸਾਨ ਹੁੰਦਾ ਵਾ, ਲਿਵਰ ਫੇਲ ਹੋ ਜਾਂਦੀ, ਅੱਖਾਂ ਦੀ ਰੋਸ਼ਨੀ ਚਲ ਜਾਂਦੀ, ਈਵਨ ਹਿਊਮਨ ਲਾਈਫ ਦੀ ਕੈਜੁਅਲਟੀਜ਼ ਹੋ ਜਾਂਦੀਆਂ ਵਾ। ਇਹਦੇ ਕਰਕੇ ਗੌਰਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ। ਤੇ ਸਾਡੇ ਐਕਸਾਈਜ਼ ਇੰਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ, ਇਹਨਾਂ ਦੇ ਵੀ ਏਰੀਏ 'ਚ ਕੰਟੀਨਿਊਸ ਇਹਨਾਂ ਦੀ ਨਾਕਾਬੰਦੀ ਚੱਲ ਰਹੀ ਆ ਉੱਧਰ, ਔਰ ਜੋ ਜੋ ਇਲਿਸਿਟ ਪ੍ਰੋਨ ਏਰੀਆ ਇਹਨਾਂ ਦੀ ਸਾਈਡ ਤੇ, ਉੱਧਰ ਵੀ ਰੇਡਸ ਚੱਲ ਰਹੀਆਂ ਵਾ। ਈਟੀਓ ਸਾਹਿਬ ਦੇ ਡਾਇਰੈਕਸ਼ਨ ਨਾਲ ਸਾਡੇ ਗੁਰਦਾਸਪੁਰ 1 'ਚ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਲਿਆ ਜਾਂਦਾ। ਡਿਊ ਟੂ ਫੈਸਟੀਵਲ ਸੀਜ਼ਨ ਸਾਡੇ ਮਾਨਯੋਗ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਡਿਪਟੀ ਐਕਸਾਈਜ਼ ਕਮਿਸ਼ਨਰ ਸਾਹਿਬ, ਸਾਡੇ ਅਸਿਸਟੈਂਟ ਕਮਿਸ਼ਨਰ ਜ਼ਿਲ੍ਹਾ ਗੁਰਦਾਸਪੁਰ ਤੋਂ ਤੇ ਸਾਡੇ ਸੁਪਰਵਿਜ਼ਨ ਸਾਡੇ ਐਕਸਾਈਜ਼ ਆਫੀਸਰ ਸ਼੍ਰੀ ਹੇਮੰਤ ਸ਼ਰਮਾ ਜੀ, ਇਹਨਾਂ ਦੇ ਨਿਰਦੇਸ਼ਾਂ ਦੇ ਤਹਿਤ, ਕਿਉਂਕਿ ਫੈਸਟਿਵ ਸੀਜ਼ਨ ਆ ਤੇ ਇਹਦੇ ਕਰਕੇ ਡਿਪਾਰਟਮੈਂਟ ਵੱਲੋਂ ਗਾਈਡਲਾਈਨਸ ਕਲੀਅਰ ਐਂਡ ਨੀਟ ਹੈ ਕਿ ਨੋ ਡਰੱਗਸ। ਉਹਦੇ ਸਿਲਸਿਲੇ 'ਚ ਕੰਟੀਨਿਊਸ ਰੇਡਸ ਹੋ ਰਹੀਆਂ ਵਾ ਤੇ ਚੈਕਿੰਗ ਚੱਲ ਰਹੀਆਂ ਵਾ, ਨਾਕੇਬੰਦੀ ਵੀ ਲਾਈ ਜਾ ਰਹੀ ਆ। ਇਸ ਦੌਰਾਨ ਕੱਲ੍ਹ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਹਣ ਦੀ ਸਮੱਗਰੀ ਲੁਕਾ ਕੇ ਰੱਖੀ ਆ ਤੇ ਇਮੀਡੀਏਟ ਈਟੀਓ ਸਾਹਿਬ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੇਡ ਕੀਤਾ ਜੀ ਤੇ 905 ਕਿਲੋ ਲਾਹਣ ਅਸੀਂ ਰਿਕਵਰਡ ਕੀਤੀ ਉੱਥੋਂ ਤੇ ਕੋਈ 16 ਕੁ ਲੀਟਰ ਇਲਿਸਿਟ ਲੀਕਰ ਸੀ ਜੋ ਪਲਾਸਟਿਕ ਦੇ ਪਾਊਚ 'ਚ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ, ਉਹ ਰਿਕਵਰੀ ਕੀਤੀ ਆ। ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ। ਇਹ ਤੇ ਮਤਲਬ ਕਿ ਸਾਡੀ ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਜ਼ਿਲ੍ਹੇ ਤੋਂ ਬਾਹਰ ਬਿਲਕੁਲ ਵੀ ਕੋਈ ਆਪਾਂ ਅਲਾਉਡ ਨਾ ਕਰੀਏ, ਚਾਹੇ ਉਹ, ਔਰ ਜ਼ਿਆਦਾ ਫੋਕਸ ਗੌਰਮੈਂਟ ਦਾ ਇਸ ਵੇਲੇ ਇਲਿਸਿਟ ਲੀਕਰ ਨੂੰ ਲੈ ਕੇ ਹੋਇਆ ਪਿਆ ਵਾ, ਕਿਉਂਕਿ ਉਹਦੇ ਨਾਲ ਅੱਗੇ ਵੀ ਕੈਜੁਅਲਟੀਜ਼ ਹੋਈ ਆ। ਆਪਾਂ ਲੋਕਾਂ ਨੂੰ ਈਟੀਓ ਸਾਹਿਬ ਨਾਲ ਜਾ ਕੇ ਜਾਗਰੂਕ ਵੀ ਕਰੀਦਾ ਵਾ ਕਿ ਇਹਦਾ ਸੇਵਨ ਨਾ ਕਰੋ, ਇਹਦੇ ਨਾਲ ਹਾਰਮਸ ਬੜੇ ਹੁੰਦੇ ਆ। ਕੈਂਪਸ ਵੀ ਲਾ ਰਹੇ ਆ ਤੇ ਨਾਕਾਬੰਦੀ ਵੀ ਇਹਦੇ ਕਰਕੇ, ਔਰ ਇਹਦੇ ਸਿਲਸਿਲੇ 'ਚ ਕੰਟੀਨਿਊਸਲੀ ਰੇਡ ਸਾਰੇ ਪਾਸੇ ਜਿੱਥੇ ਇਲਿਸਿਟ ਪ੍ਰੋਨ ਏਰੀਆ ਵਾ, ਸਾਨੂੰ ਪਤਾ ਲੱਗਦਾ ਆ, ਉੱਥੇ ਇਮੀਡੀਏਟ ਐਕਸ਼ਨ ਲਿਆ ਜਾਂਦਾ ਹੈ।
ਕੁਝ ਏਰੀਏ ਜਿਹੜੇ ਬਦਨਾਮ ਹੈ, ਜਿੱਦਾਂ ਦਰਿਆ ਦੇ ਕੰਢੇ ਏਰੀਏ ਹੋ ਗਏ ਤੇ ਉਹ।
ਲਗਾਤਾਰ ਰੇਡ ਕਰ ਰਹੇ ਆ, ਉੱਥੇ ਲਗਾਤਾਰ ਰੇਡ ਚੱਲ ਰਹੀ ਆ ਸਰ। ਉੱਥੇ ਹੁੰਦੀ ਆ। ਪਿੱਛੇ ਦੇ ਹਾਰਡਲੀ ਥੋੜੇ ਦਿਨਾਂ ਪਹਿਲਾਂ ਆਪਾਂ ਉੱਥੋਂ ਕੋਈ 50-60 ਹਜ਼ਾਰ ਲੀਟਰ ਲਾਹਣ ਡਿਸਟਰੋਏ ਕੀਤੀ ਸੀ ਉਹਦੇ ਲਾਗੇ ਆ ਕੇ, ਔਰ ਇਹ ਕੰਟੀਨਿਊਸ ਚੱਲਦਾ ਰਹੇਗਾ। ਆਪ ਦੇ ਜਰੀਏ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਜਿਹੜੇ ਇਲਿਸਿਟ ਲੀਕਰ ਆ, ਇਹ ਬਹੁਤ ਹਾਰਮਫੁਲ ਆ, ਕਿਉਂਕਿ ਅੱਜ ਕੱਲ੍ਹ ਕੈਮੀਕਲਸ ਨਾਲ ਬਣਾ ਲੈਂਦੇ ਆ ਤੇ ਉਹਦੇ ਨਾਲ ਸਰੀਰਕ ਬਹੁਤ ਨੁਕਸਾਨ ਹੁੰਦਾ ਵਾ, ਲਿਵਰ ਫੇਲ ਹੋ ਜਾਂਦੀ, ਅੱਖਾਂ ਦੀ ਰੋਸ਼ਨੀ ਚਲ ਜਾਂਦੀ, ਈਵਨ ਹਿਊਮਨ ਲਾਈਫ ਦੀ ਕੈਜੁਅਲਟੀਜ਼ ਹੋ ਜਾਂਦੀਆਂ ਵਾ। ਇਹਦੇ ਕਰਕੇ ਗੌਰਮੈਂਟ ਵੀ ਬੜੀ ਸਟ੍ਰਿਕਟ ਹੈ ਇਸ ਪਾਸਿਓਂ ਕਿ ਮੈਂ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਦਾ ਸੇਵਨ ਨਾ ਕੀਤਾ ਜਾਏ। ਇਹ ਸਾਡੇ ਐਕਸਾਈਜ਼ ਇੰਸਪੈਕਟਰ ਧਾਰੀਵਾਲ ਤੋਂ ਪੰਕਜ ਗੁਪਤਾ ਜੀ ਨੇ, ਇਹਨਾਂ ਦੇ ਵੀ ਏਰੀਏ 'ਚ ਕੰਟੀਨਿਊਸ ਇਹਨਾਂ ਦੀ ਨਾਕਾਬੰਦੀ ਚੱਲ ਰਹੀ ਆ ਉਧਰ, ਔਰ ਜੋ ਜੋ ਇਲਿਸਿਟ ਪ੍ਰੋਨ ਏਰੀਆ ਇਹਨਾਂ ਦੀ ਸਾਈਡ ਤੇ, ਉਧਰ ਵੀ ਰੇਡਸ ਚੱਲ ਰਹੀਆਂ ਵਾ। ETO ਸਾਹਿਬ ਦੇ ਡਾਇਰੈਕਸ਼ਨ ਨਾਲ ਸਾਡੇ ਗੁਰਦਾਸਪੁਰ 1 'ਚ ਟੋਟਲ ਰੋਜ਼ ਕੋਈ ਨਾ ਕੋਈ ਐਕਸ਼ਨ ਲਿਆ ਜਾਂਦਾ।